ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ prendere ਅਤੇ portare ਨੂੰ presente, passato ਅਤੇ futuro ਦੇ ਵਿੱਚ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Prendere ਦਾ ਮਤਲਬ ਹੁੰਦਾ ਲੈਣਾ। Io prendo ਦਾ ਮੀਨਿੰਗ ਹੁੰਦਾ ਹੈ ਮੈਂ ਲੈਂਦਾ ਹਾਂ, ਮੈਂ ਲੈਂਦਾ ਹਾਂ। Io prendo l'autobus, ਮੈਂ ਆਟੋਬਸ ਯਾਨੀ ਕਿ ਬੱਸ ਲੈਂਦਾ ਹਾਂ। Per andare al bar, ਬਾਰ 'ਤੇ ਜਾਣ ਦੇ ਲਈ ਮੈਂ ਬੱਸ ਲੈਂਦਾ ਹਾਂ। Io porto, io porto ਦਾ ਮਤਲਬ ਹੁੰਦਾ ਹੈ ਮੈਂ ਲੈ ਕੇ ਜਾਂਦਾ ਹਾਂ, ਮਤਲਬ ਮੈਂ ਕੁਛ ਆਪਣੇ ਨਾਲ ਕੈਰੀ ਕਰਦਾ ਹਾਂ। Io porto il mio cane a fare una passeggiata, ਮੈਂ ਆਪਣੇ ਕੁੱਤੇ ਨੂੰ ਨਾਲ ਲੈ ਕੇ ਜਾਂਦਾ ਹਾਂ ਸੈਰ ਕਰਨ ਦੇ ਲਈ। Io ho preso, io ho preso, ਮੈਂ ਲੈ ਲਿਆ, ਜਾਣੀ ਕਿ ਇਹ ਹੈਗਾ prendere ਦਾ passato io ਦੇ ਨਾਲ। Io ho preso un caffè prima di iniziare a lavorare, ਮੈਂ ਇੱਕ ਕਫੇ ਲਈ ਕੰਮ ਸ਼ੁਰੂ ਕਰਨ ਤੋਂ ਪਹਿਲਾਂ। Ho portato, ho portato, ਮੈਂ ਲੈ ਕੇ ਆਇਆ, ਜਾਣੀ ਕਿ ਮੈਂ ਕੋਈ ਚੀਜ਼ ਲੈ ਕੇ ਆਇਆ ਆਪਣੇ ਨਾਲ। Ho portato una giacca al lavoro perché fa freddo, ਮੈਂ ਇੱਕ ਕੋਟ ਲੈ ਕੇ ਆਇਆ ਕੰਮ ਦੇ ਉੱਤੇ ਕਿਉਂਕਿ ਠੰਡ ਹੈ। Io prenderò, io prenderò ਦਾ ਮਤਲਬ ਹੁੰਦਾ ਹੈ ਮੈਂ ਲਵਾਂਗਾ ਜਾਂ ਮੈਂ ਲਵਾਂਗਾ। Prenderò un giorno di ferie la prossima settimana, ਮੈਂ ਇੱਕ ਦਿਨ ਦੀ ਛੁੱਟੀ ਲਵਾਂਗਾ ਅਗਲੇ ਹਫ਼ਤੇ। Io porterò, ਮੈਂ ਲਿਆਵਾਂਗਾ। Io porterò, ਮੈਂ ਲਿਆਵਾਂਗਾ। Io porterò un regalo, ਮੈਂ ਇੱਕ ਗਿਫਟ ਲਿਆਵਾਂਗਾ। Per lei il tuo compleanno, ਤੁਹਾਡੇ ਜਨਮ ਦਿਨ ਦੇ ਲਈ। Tu prendi, ਤੂੰ ਲੈਣਾ ਹੈ ਜਾਂ ਲੈਂਦਾ ਹੈ, ਇਹ ਹੈਗਾ presente tu ਦੇ ਨਾਲ verbo prendere ਦਾ। Tu prendi un gelato quando fa caldo, ਤੂੰ ਲੈਣਾ ਇੱਕ ਜਲਾਤੋ ਜਾਂ ਤੂੰ ਖਾਣਾ ਇੱਕ ਜਲਾਤੋ ਜਦੋਂ ਗਰਮੀ ਹੁੰਦੀ ਹੈ। Quando fa caldo ਮਤਲਬ ਜਦੋਂ ਗਰਮੀ ਹੁੰਦੀ ਹੈ। Tu porti, ਤੂੰ ਲਿਆਉਂਦੀ ਹੈ ਜਾਂ ਤੂੰ ਲਿਆਉਂਦਾ ਹੈ। Tu porti, ਤੂੰ ਲਿਆਉਂਦਾ ਹੈ ਜਾਂ ਤੂੰ ਲਿਆਉਂਦੀ ਹੈ। Tu porti i documenti, ਤੂੰ ਡਾਕੂਮੈਂਟਸ ਲੈ ਕੇ ਆਉਂਦੀ ਹੈ। Necessari, ਜ਼ਰੂਰੀ। In banca, bank ਦੇ ਵਿੱਚ।
Tu hai preso, ਤੂੰ ਲਿਆ। Tu hai preso ਦਾ ਮਤਲਬ ਕੀ ਆ? ਇਹ passato ਆ prendere ਦਾ, ਤੂੰ ਦੇ ਨਾਲ ਤੂੰ ਲਿਆ, ਸਮਥਿੰਗ ਕੁਛ ਲਿਆ ਤੁਸੀਂ ਨੇ। Hai preso il tuo stipendio tramite bonifico। ਤੁਸੀਂ ਆਪਣੀ ਤਨਖਾਹ ਲਈ ਆ bonifico through. Tu hai portato, ਤੂੰ ਲਿਆਇਆ ਜਾਂ ਤੂੰ ਲਿਆਈ, ਤੁਸੀਂ ਕੁਝ ਆਪਣੇ ਨਾਲ ਲੈ ਕੇ ਆਏ। Hai portato il tuo amico al cinema ieri, ਮਤਲਬ ਤੂੰ ਆਪਣੇ ਦੋਸਤ ਨੂੰ ਲੈ ਕੇ ਆਇਆ ਸੀਗਾ ਸਿਨੇਮਾ ਦੇ ਵਿੱਚ ਕੱਲ੍ਹ। Tu prenderai, ਤੂੰ prenderai ਮਤਲਬ ਤੂੰ ਲਵੇਂਗਾ ਜਾਂ ਲਏਗਾ। Tu prenderai, ਲਵੇਂਗਾ ਤੂੰ, delle ferie, ਕੁਝ ਛੁੱਟੀਆਂ, questa estate, ਇਸ ਗਰਮੀਆਂ। Tu porterai, ਤੁਸੀਂ ਲਿਆਉਂਗੇ ਜਾਂ ਤੂੰ ਲਿਆਏਂਗਾ ਜਾਂ ਤੂੰ ਲਿਆਏਂਗੀ, ਮਤਲਬ ਸਮਥਿੰਗ ਆਪਣੇ ਨਾਲ ਕੁਛ ਕੈਰੀ ਕਰਕੇ। Tu porterai, futuro ਦੇ ਵਿੱਚ ਵਰਤਾਂਗੇ। Tu porterai la tua macchina per la revisione। ਤੂੰ ਆਪਣੀ ਗੱਡੀ ਲੈ ਕੇ ਆਵੇਂਗੀ ਜਾਂ ਆਵੇਂਗਾ revisione ਦੇ ਵਾਸਤੇ। Lui ਤੇ lei prende, prende ਮਤਲਬ ਉਹ ਲੈਂਦਾ ਹੈ, prendere ਦਾ ਥਰਡ ਪਰਸਨ ਦੇ ਨਾਲ ਇਹ presente ਆ। Lui prende un gelato dopo cena, ਉਹ ਇੱਕ ਆਈਸਕ੍ਰੀਮ ਲੈਂਦਾ ਹੈ ਡਿਨਰ ਤੋਂ ਬਾਅਦ। Dopo cena, dinner ਤੋਂ ਬਾਅਦ। Lui lei porta, ਉਹ ਲਿਆਉਂਦਾ ਹੈ ਜਾਂ ਉਹ ਲਿਆਉਂਦੀ ਹੈ। ਇਹ ਹੈਗਾ presente portare ਦਾ lui lei ਦੇ ਨਾਲ ਤੀਜੇ ਪਰਸਨ ਦੇ ਵਾਸਤੇ। Lei porta i bambini a scuola ogni mattina, ਉਹ ਲੈ ਕੇ ਆਉਂਦੀ ਆ ਬੱਚਿਆਂ ਨੂੰ ਨਾਲ ਸਕੂਲ ਤੱਕ ਹਰ ਸਵੇਰ। Lui lei ha preso, ਉਸਨੇ ਲੈ ਲਿਆ। Lui lei ha preso ਮਤਲਬ ਕੀ ਆ? Prendere ਦਾ ਹੈਗਾ ਇਹ ਆਪਣਾ passato। Lei ha preso i documenti dell'ufficio, ਉਸਨੇ ਡਾਕੂਮੈਂਟ ਲੈ ਲਏ ਨੇ ਆਫਿਸ ਦੇ ਵਿੱਚੋਂ। Lei ha portato, lei ha portato ਜਾਂ lui ha portato ਦਾ ਮਤਲਬ ਹੁੰਦਾ ਉਸ ਨੇ ਲਿਆਂਦਾ, ਨਾਲ ਲਿਆਂਦਾ ਕੁਛ। Lei ha portato la macchina dal meccanico, ਉਹਨੇ ਆਪਣੀ ਗੱਡੀ ਲਿਆਂਦੀ ਆ ਮਕੈਨਿਕ ਕੋਲੋਂ। Lui lei prenderà, ਉਹ ਲਵੇਗਾ ਜਾਂ ਉਹ ਲਵੇਗੀ। Prenderò futuro ਆ prendere ਦਾ lui ਦੇ ਨਾਲ। Lui prenderà parte alla riunione, ਉਹ ਮੀਟਿੰਗ ਵਿੱਚ ਹਿੱਸਾ ਲੈਣਗੇ ਜਾਂ ਸ਼ਾਮਿਲ ਹੋਣਗੇ। Lui lei porterà, ਉਹ ਲਿਆਏਗਾ ਜਾਂ ਲਿਆਏਗੀ।
ਐਗਜ਼ਾਮਪਲ ਦੇਖਦੇ ਹਾਂ। Lui porterà ombrello se piove। ਜੇ ਮੀਂਹ ਪਿਆ ਤਾਂ ਉਹ ਛਤਰੀ ਲੈ ਕੇ ਆਵੇਗਾ। Porterà ombrello। Noi prendiamo, ਅਸੀਂ ਲੈਂਦੇ ਹਾਂ। ਇਹ ਹੈਗਾ prendere ਦਾ noi ਦੇ ਨਾਲ presente। ਜੇਕਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Noi prendiamo decisioni importanti insieme। ਅਸੀਂ ਮਹੱਤਵਪੂਰਨ ਫੈਸਲੇ ਇਕੱਠੇ ਲੈਂਦੇ ਹਾਂ। Noi portiamo, ਅਸੀਂ ਲਿਆਉਂਦੇ ਹਾਂ, ਅਸੀਂ ਲਿਆਉਂਦੇ ਹਾਂ ਸਮਥਿੰਗ। ਇਹ ਹੈਗਾ portare ਦਾ ਆਪਣਾ presente। Noi portiamo cibo per il picnic। ਅਸੀਂ ਪਿਕਨਿਕ ਲਈ ਖਾਣਾ ਲਿਆਉਂਦੇ ਹਾਂ, ਅਸੀਂ ਲੈ ਕੇ ਆਉਂਦੇ ਹਾਂ। Abbiamo preso, ਅਸੀਂ ਲਿਆ, ਅਸੀਂ ਲਿਆ। Prendere ਦਾ noi ਦੇ ਨਾਲ passato ਹੈ ਇਹ। Abbiamo preso i soldi dal conto per pagare le bollette। ਅਸੀਂ ਬਿੱਲਾਂ ਦਾ ਭੁਗਤਾਨ ਕਰਨ ਦੇ ਲਈ ਖਾਤੇ ਵਿੱਚੋਂ ਪੈਸੇ ਲਏ ਜਾਂ ਕਢਵਾਏ। Abbiamo portato, ਅਸੀਂ ਲਿਆਂਦੇ, ਅਸੀਂ ਲਿਆਂਦੇ। Abbiamo portato le medicine nella borsa per sicurezza। ਅਸੀਂ ਲੈ ਕੇ ਆਏ ਹਾਂ ਦਵਾਈਆਂ ਨਾਲ ਆਪਣੇ ਬੈਗ ਦੇ ਵਿੱਚ ਸੁਰੱਖਿਆ ਦੇ ਵਾਸਤੇ। Noi prenderemo, noi prenderemo, ਅਸੀਂ ਲਵਾਂਗੇ, ਅਸੀਂ ਲਵਾਂਗੇ। Prendere ਦਾ noi ਦੇ ਨਾਲ ਹੈਗਾ futuro। Noi prenderemo un treno per Roma domani। ਅਸੀਂ ਕੱਲ੍ਹ ਨੂੰ ਇੱਕ ਟ੍ਰੇਨ ਲਵਾਂਗੇ ਰੋਮ ਜਾਣ ਦੇ ਲਈ। Noi porteremo, ਅਸੀਂ ਲਿਆਵਾਂਗੇ। Noi porteremo, ਅਸੀਂ ਲਿਆਵਾਂਗੇ। Noi porteremo i documenti necessari all'incontro। ਅਸੀਂ ਮੀਟਿੰਗ ਦੇ ਵਿੱਚ ਜ਼ਰੂਰੀ ਦਸਤਾਵੇਜ਼ ਲੈ ਕੇ ਆਵਾਂਗੇ, ਮਤਲਬ ਅਸੀਂ ਆਪਣੇ ਨਾਲ ਕਿਸੇ ਚੀਜ਼ ਨੂੰ ਕੈਰੀ ਕਰਾਂਗੇ। Voi prendete, voi prendete, ਤੁਸੀਂ ਲੈਂਦੇ ਹੋ, ਤੁਸੀਂ ਲੈਂਦੇ ਹੋ। Voi prendete le bugie come se fossero dolci। ਤੁਸੀਂ ਝੂਠ ਨੂੰ ਇਸ ਤਰ੍ਹਾਂ ਲੈਂਦੇ ਹੋ ਜਿਵੇਂ ਕਿ ਮਠਿਆਈਆਂ ਹੋਣ। Voi portate, ਤੁਸੀਂ ਲਿਆਉਂਦੇ ਹੋ, ਤੁਸੀਂ ਲਿਆਉਂਦੇ ਹੋ। Prendere ਅਤੇ portare verb ਦਾ ਡਿਫਰੈਂਸ ਸਮਝ ਆ ਰਿਹਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Voi portate sempre la gioia con voi। ਤੁਸੀਂ ਹਮੇਸ਼ਾ ਆਪਣੇ ਨਾਲ ਖੁਸ਼ੀ ਲੈ ਕੇ ਆਉਂਦੇ ਹੋ। ਤੇ ਇੱਕ ਹਾਈਪ ਦਾ ਬਟਨ ਵੀ ਹੈ ਜੀ ਨੀਚੇ, ਹਾਈਪ ਵਾਲਾ ਬਟਨ ਜ਼ਰੂਰ ਦਬਾਉਣਾ।
Voi avete preso, voi avete preso, ਤੁਸੀਂ ਲਿਆ, ਤੁਸੀਂ ਕੁਛ ਲਿਆ। Voi avete preso un po' di relax al mare, ਤੁਸੀਂ ਸਮੁੰਦਰ ਦੇ ਕਿਨਾਰੇ ਥੋੜ੍ਹਾ ਜਿਹਾ ਰਿਲੈਕਸ ਕੀਤਾ ਜਾਂ ਲਿਆ। Voi avete portato, voi avete portato ਦਾ ਮਤਲਬ ਹੈ ਤੁਸੀਂ ਲਿਆਏ, ਤੁਸੀਂ ਲੈ ਕੇ ਆਏ ਕੁਛ। Voi avete portato i vostri documenti con voi, ਤੁਸੀਂ ਆਪਣੇ ਦਸਤਾਵੇਜ਼ ਆਪਣੇ ਨਾਲ ਲੈ ਕੇ ਆਏ ਹੋ। Voi prenderete, ਤੁਸੀਂ ਲਓਗੇ। Prenderete ਮਤਲਬ prendere ਦਾ voi ਦੇ ਨਾਲ futuro ਆ। Voi prenderete, cosa voi prenderete al bar? ਤੁਸੀਂ ਬਾਰ ਦੇ ਵਿੱਚ ਕੀ ਲਓਗੇ ਜਾਂ ਤੁਸੀਂ ਬਾਰ ਦੇ ਵਿੱਚ ਕੀ ਖਾਓਗੇ? Voi porterete, voi porterete ਮਤਲਬ ਤੁਸੀਂ ਲਿਆਓਗੇ, ਤੁਸੀਂ ਕੁਛ ਆਪਣੇ ਨਾਲ ਲੈ ਕੇ ਆਓਗੇ, ਇਹ ਹੈਗਾ futuro। Cosa porterete dalla vacanza per me? ਤੁਸੀਂ ਛੁੱਟੀਆਂ ਤੋਂ ਕੀ ਲਿਆਓਗੇ ਮੇਰੇ ਵਾਸਤੇ? Loro prendono, loro prendono, ਉਹ ਲੈਂਦੇ ਹਨ, ਉਹ ਲੈਂਦੇ ਹਨ। Prendere ਦਾ presente ਆ loro ਦੇ ਨਾਲ। Loro prendono cinquecento euro per questo lavoro। ਉਹ ਇਸ ਕੰਮ ਲਈ ਪੰਜ ਸੌ ਯੂਰੋ ਲੈਂਦੇ ਨੇ ਜਾਂ ਉਹਨਾਂ ਨੂੰ ਪੰਜ ਸੌ ਯੂਰੋ ਮਿਲਦਾ ਹੈ। Loro portano, loro portano, ਉਹ ਲਿਆਉਂਦੇ ਹਨ। Loro portano i loro soldi raramente। ਉਹ ਆਪਣੇ ਪੈਸੇ ਘੱਟ ਹੀ ਲਿਆਉਂਦੇ ਨੇ, ਉਹ ਆਪਣੇ ਪੈਸੇ ਘੱਟ ਹੀ ਲਿਆਉਂਦੇ ਹਨ। Loro hanno preso, ਉਹਨਾਂ ਨੇ ਲਿਆ, ਉਹਨਾਂ ਨੇ ਲਿਆ। Loro hanno preso una macchina nuova। ਉਹਨਾਂ ਨੇ ਇੱਕ ਨਵੀਂ ਗੱਡੀ ਲਈ, ਉਹਨਾਂ ਨੇ ਇੱਕ ਨਵੀਂ ਗੱਡੀ ਲਈ। Loro hanno portato, loro hanno portato, ਉਹ ਲੈ ਕੇ ਆਏ, ਉਹ ਲੈ ਕੇ ਆਏ। Loro hanno portato le loro scarpe in montagna। ਉਹ ਪਹਾੜੀਆਂ ਦੇ ਵਿੱਚ ਆਪਣੇ ਜੁੱਤੇ ਆਪਣੇ ਨਾਲ ਲੈ ਕੇ ਆਏ। Loro prenderanno, loro prenderanno, ਉਹ ਲੈਣਗੇ, ਉਹ ਲੈਣਗੇ। Loro prenderanno le lezioni di italiano queste, questo mese। ਉਹ ਇਸ ਮਹੀਨੇ ਇਟਾਲੀਅਨ ਦੇ ਲੈਸਨ ਲੈਣਗੇ। Loro porteranno, ਉਹ ਲਿਆਉਣਗੇ। Loro porteranno, ਉਹ ਲਿਆਉਣਗੇ। Loro porteranno una birra alla festa। ਉਹ ਪਾਰਟੀ ਵਿੱਚ ਇੱਕ ਬੀਅਰ ਲੈ ਕੇ ਆਉਣਗੇ। ਧੰਨਵਾਦ।